ਇੱਛਾ ਪੂਰਕ ਸਰਬ ਸੁਖ ਦਾਤਾ ਹਰ। ਇੱਛਾ ਪੂਰਕ ਸਰਬ ਸੁਖ ਦਾਤਾ ਹਰ। ਜਾਂ ਕੈ ਵਸ ਹੈ ਕਾਮ ਧੇਣਾ, ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵੈ ਮੇਰੇ ਮਨਾ। ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵੈ ਮੇਰੇ ਮਨਾ। ਜਪ ਮਨ ਸਤਨਾਮ ਸਦਾ ਸਤਨਾਮ। ਹਲਤ ਪਲਤ ਮੁਖ ਊਜਲ ਹੋਈਐ, ਨਿਤ ਧਿਆਈਐ ਹਰ ਪੁਰਖ ਨਿਰੰਜਣਾ। ਜਾਂ ਹਰ ਸਿਮਰਨ ਭਇਆ ਤਾਹ ਉਪਾਦ ਗਤ ਕੀਨੀ। ਵਡ ਭਾਗੀ ਹਰ ਜਪਣਾ, ਜਨ ਨਾਨਕ ਕੋ ਗੁਰ ਏ ਮਤ ਦੀਨੀ। ਜਪ ਹਰ ਭਵਜਲ ਤਰਨਾ, ਜਨ ਨਾਨਕ ਕੋ ਗੁਰ ਏ ਮਤ ਦੀਨੀ। ਜਪ ਹਰ ਭਵਜਲ ਤਰਨਾ। ਵਾਹਿਗੁਰੂ। ਸ਼ਲੋਕ ਮਹਲਾ ਪੰਜਵਾਂ। ਧੰਨ ਸੁਰਾਗ ਸੁਰੰਗੜੇ ਆਲਾਪਤ ਸਭ ਤਿਖ ਜਾਏ। ਧੰਨ ਸੁਜੰਤ ਸੁਹਾਵੜੇ ਜੋ ਗੁਰਮੁਖ ਜਪਦੇ ਨਾਉ। ਧੰਨ ਧੰਨ ਸਤਿਗੁਰੂ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਇਹ ਅੰਮ੍ਰਿਤਮਈ ਬਾਣੀ Ramkali ki var। ਆਓ ਅੱਜ ਇਸ ਤੇ ਚੌਥੀ ਪੌੜੀ ਦੇ ਪਹਿਲੇ ਸ਼ਲੋਕ ਦੀ ਵਿਚਾਰ ਕਰੀਏ, ਜੋ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨੌ ਸੌ ਅਠਵੰਜਾ ਅੰਗ ਉੱਤੇ ਸੁਸ਼ੋਭਿਤ ਹੈ ਜੀ। ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਸ਼ਲੋਕ ਮਹਿਲਾ ਪੰਜਵਾਂ। ਧੰਨ ਸੋ ਰਾਗ ਸੁਰੰਗੜੇ ਆਲਾਪਤ ਸਭ ਤਿਖ ਜਾਏ। ਉਹ ਰਾਗ ਸੁਰੰਗੜੇ ਰਾਗ, ਸੋਹਣੇ ਰਾਗ ਧੰਨ ਹਨ, ਮੁਬਾਰਕ ਹਨ। ਅਲਾਪਤ, ਜਿਨ੍ਹਾਂ ਰਾਗਾਂ ਨੂੰ ਅਲਾਪਦਿਆਂ, ਜਿਨ੍ਹਾਂ ਦਾ ਆਲਾਪ ਕੀਤਿਆਂ, ਜਿਨ੍ਹਾਂ ਰਾਗਾਂ ਨੂੰ ਗਾਉਂਦਿਆਂ ਸਭ ਤਿਖ ਜਾਏ, ਅੰਦਰੋਂ ਸਾਰੀਆਂ ਹੀ ਤ੍ਰਿਸ਼ਨਾਵਾਂ ਜੋ ਹਨ ਉਹ ਖਤਮ ਹੋ ਜਾਂਦੀਆਂ ਹਨ। ਇਹੋ ਜਿਹੇ ਰਾਗ, ਉਹ ਰਾਗ ਜਿਨ੍ਹਾਂ ਰਾਗਾਂ ਦੇ ਰਾਹੀਂ ਉਸ ਵਾਹਿਗੁਰੂ ਨੂੰ ਯਾਦ ਕੀਤਾ ਜਾਂਦਾ ਹੈ, ਉਸ ਵਾਹਿਗੁਰੂ ਦੇ ਗੁਣ ਗਾਏ ਜਾਂਦੇ ਹਨ, ਉਸ ਵਾਹਿਗੁਰੂ ਦੀਆਂ ਸਿਫਤ ਸਲਾਹਾਂ ਰਾਗਾਂ ਰਾਹੀਂ ਕੀਤੀਆਂ ਜਾਂਦੀਆਂ ਹਨ। ਉਹ ਰਾਗ ਸੁਰੰਗੜੇ ਹਨ, ਸੋਹਣੇ ਹਨ, ਜਿਨ੍ਹਾਂ ਦੇ ਆਲਾਪ ਦਿਆਂ ਉਸ ਵਾਹਿਗੁਰੂ ਦਾ ਸਿਮਰਨ ਕੀਤਿਆਂ ਅੰਦਰੋਂ ਸਾਰੀ ਹੀ ਤ੍ਰਿਸ਼ਨਾ ਜੋ ਹੈ ਉਹ ਖਤਮ ਹੋ ਜਾਂਦੀ ਹੈ। ਧੰਨ ਸੁਜੰਤ ਸੁਹਾਵੜੇ ਜੋ ਗੁਰਮੁਖ ਜਪਦੇ ਨਾਉ। ਉਹ ਜੰਤ ਸੁਹਾਵਣੇ ਹਨ ਜੋ ਗੁਰਮੁਖ ਜਪਦੇ ਨਾਉ, ਜੋ ਗੁਰੂ ਦੀ ਸ਼ਰਨ ਦੇ ਵਿੱਚ ਆ ਕੇ ਉਸ ਵਾਹਿਗੁਰੂ ਦਾ ਨਾਮ ਜਪਦੇ ਹਨ। ਗੁਰਮੁਖ ਗੁਰੂ ਦੇ ਰਸਤੇ ਤੇ ਚੱਲ ਕੇ ਗੁਰੂ ਦੀ ਸ਼ਰਨ ਦੇ ਵਿੱਚ ਆ ਕੇ ਜੋ ਨਾਮ ਜਪਦੇ ਹਨ, ਉਹ ਜੰਤ ਜੋ ਹਨ ਉਹ ਸੋਹਣੇ ਹਨ, ਸੁਹਾਵਣੇ ਹਨ। ਜਿਨੀ ਇੱਕ ਮਨ ਇੱਕ ਆਰਾਧਿਆ, ਤਿਨ ਸਦ ਬਲਿਹਾਰੈ ਜਾਉ।
ਜਿਨ੍ਹਾਂ ਨੇ ਵੀ ਉਸ ਇੱਕ ਨੂੰ, ਇੱਕ ਵਾਹਿਗੁਰੂ ਜੋ ਇੱਕ ਹੀ ਹੈ, ਜੋ ਸਾਰੇ ਪਾਸੇ ਸਮਾਇਆ ਹੋਇਆ ਹੈ, ਜਿਸ ਦੇ ਹੱਥ ਦੇ ਵਿੱਚ ਸਭ ਕੁਝ ਹੈ, ਜਿਨੀ ਇੱਕ ਮਨ, ਇੱਕ ਮਨ ਦੇ ਨਾਲ, ਇੱਕ ਮਨ ਇੱਕ ਚਿੱਤ ਦੇ ਨਾਲ, ਇੱਕ ਆਰਾਧਿਆ, ਇੱਕ ਨੂੰ ਆਰਾਧਿਆ, ਇੱਕ ਦਾ ਸਿਮਰਨ ਕੀਤਾ, ਇੱਕ ਮਨ ਇੱਕ ਚਿੱਤ ਹੋ ਕੇ, ਤਿਨ ਸਦ ਬਲਿਹਾਰੈ ਜਾਉ। ਸਤਿਗੁਰੂ ਜੀ ਕਹਿੰਦੇ ਹਨ, ਮੈਂ ਉਹਨਾਂ ਤੋਂ ਸਦਾ ਹੀ ਬਲਿਹਾਰ ਜਾਂਦਾ ਹਾਂ ਜਿਹੜੇ ਇੱਕ ਮਨ ਇੱਕ ਚਿੱਤ ਹੋ ਕੇ ਉਸ ਵਾਹਿਗੁਰੂ ਦਾ ਆਰਾਧਨ ਕਰਦੇ ਹਨ, ਆਪਣੀ ਸੁਰਤ ਨੂੰ ਸ਼ਬਦ ਦੇ ਨਾਲ ਜੋੜ ਕੇ ਉਸ ਵਾਹਿਗੁਰੂ ਦਾ ਨਾਮ ਸਿਮਰਨ ਕਰਦੇ ਹਨ। ਉਹਨਾਂ ਤੋਂ ਸਤਿਗੁਰੂ ਜੀ ਕਹਿੰਦੇ ਹਨ, ਤਿਨ ਸਦ ਬਲਿਹਾਰੈ ਜਾਉ, ਮੈਂ ਉਹਨਾਂ ਤੋਂ ਸਦਕੇ ਜਾਂਦਾ ਹਾਂ ਜਿਹੜੇ ਕਿ ਆਪਣੀ ਸੁਰਤ ਨੂੰ ਸ਼ਬਦ ਦੇ ਨਾਲ ਜੋੜ ਕੇ ਉਸ ਵਾਹਿਗੁਰੂ ਦਾ ਸਿਮਰਨ ਕਰਦੇ ਹਨ। ਇਸੇ ਕਰਕੇ ਸਤਿਗੁਰੂ ਜੀ ਦਾ ਉਪਦੇਸ਼ ਹੈ, Surat Shabad ਭਵ ਸਾਗਰ ਤਰੀਐ, ਨਾਨਕ ਨਾਮ ਵਖਾਣੇ। ਸ਼ਬਦ ਦੇ ਵਿੱਚ ਆਪਣੀ ਸੁਰਤ ਜੋੜ ਕੇ ਉਸ ਪ੍ਰਭੂ ਦਾ ਨਾਮ ਸਿਮਰਨਾ। Surat Shabad ਭਵ ਸਾਗਰ ਤਰੀਐ, ਨਾਨਕ ਨਾਮ ਵਖਾਣੇ। ਇਸ ਭਵ ਸਾਗਰ ਤੋਂ ਸੁਰਤ ਦੇ ਵਿੱਚ, ਆਪਣੇ ਸ਼ਬਦ ਦੇ ਵਿੱਚ ਸੁਰਤ ਨੂੰ ਜੋੜ ਕੇ ਉਸ ਵਾਹਿਗੁਰੂ ਦਾ ਸਿਮਰਨ ਕਰਨ ਦੇ ਨਾਲ ਇਸ ਭਵਜਲ ਤੋਂ ਤਰਿਆ ਜਾ ਸਕਦਾ ਹੈ। ਤੋ ਸਤਿਗੁਰੂ ਜੀ ਇੱਥੇ ਵੀ ਸਾਨੂੰ ਉਪਦੇਸ਼ ਕਰਦੇ ਹਨ ਕਿ ਜਿਨੀ ਇੱਕ ਮਨ ਇੱਕ ਆਰਾਧਿਆ, ਜਿਸ ਨੇ ਵੀ, ਜਿਨ੍ਹਾਂ ਨੇ ਵੀ ਉਸ ਇੱਕ ਨੂੰ ਇੱਕ ਮਨ ਚਿੱਤ ਹੋ ਕੇ, ਇੱਕ ਮਨ ਇੱਕ ਚਿੱਤ ਹੋ ਕੇ ਆਰਾਧਿਆ, ਤਿਨ ਸਦ ਬਲਿਹਾਰੈ ਜਾਉ, ਉਹਨਾਂ ਤੋਂ ਮੈਂ ਸਦਾ ਹੀ ਸਦਕੇ ਜਾਂਦਾ ਹਾਂ। ਇਹ ਸਤਿਗੁਰੂ ਜੀ ਕਹਿ ਰਹੇ ਹਨ। ਤਿਨ ਕੀ ਧੂੜ ਹਮ ਬਾਂਛਦੇ, ਕਰਮੀ ਪੱਲੇ ਪਾਏ। ਇਹੋ ਜਿਹੇ ਜੋ ਗੁਰਮੁਖ ਹਨ, ਜੋ ਇੱਕ ਮਨ ਇੱਕ ਚਿੱਤ ਹੋ ਕੇ ਉਸ ਵਾਹਿਗੁਰੂ ਦਾ ਆਰਾਧਨ ਕਰਦੇ ਹਨ, ਜੋ ਗੁਰੂ ਦੀ ਸ਼ਰਨ ਦੇ ਵਿੱਚ ਆ ਕੇ ਉਸ ਵਾਹਿਗੁਰੂ ਦਾ ਨਾਮ ਜਪਦੇ ਹਨ, ਜੋ ਸੋਹਣੇ ਸੋਹਣੇ ਰਾਗਾਂ ਦੇ ਰਾਹੀਂ ਉਸ ਵਾਹਿਗੁਰੂ ਦਾ ਸਿਮਰਨ ਕਰਦੇ ਹਨ, ਉਸ ਵਾਹਿਗੁਰੂ ਦੀ ਸਿਫਤ ਸਲਾਹ ਕਰਦੇ ਹਨ। ਤਿਨ ਕੀ ਧੂੜ ਹਮ ਬਾਂਚਤੇ, ਕਰਮੀ ਤਿਨ ਕੀ ਧੂੜ ਹਮ ਬਾਂਚ ਦੇ, ਕਰਮੀ ਪੱਲੇ ਪਾਏ। ਇਹੋ ਜਿਹੇ ਗੁਰਮੁਖ ਜਨਾਂ ਦੀ ਧੂੜ ਮਿਲ ਜਾਵੇ, ਪਰ ਇਹੋ ਜਿਹੀ ਧੂੜ ਮਿਲਦੀ ਹੈ ਕਰਮੀ। ਕਰਮੀ ਉਸ ਵਾਹਿਗੁਰੂ ਦੀ ਬਖਸ਼ਿਸ਼ ਜਿਹਨਾਂ ਤੇ ਹੁੰਦੀ ਹੈ, ਉਸ ਵਾਹਿਗੁਰੂ ਦੀ ਬਖਸ਼ਿਸ਼ ਤੇ ਰਾਹੀਂ ਉਸ ਦੀ ਮਿਹਰ ਦੀ ਨਜ਼ਰ ਹੋ ਜਾਵੇ ਤਾਂ ਹੀ ਇਹੋ ਜਿਹੇ ਗੁਰਮੁਖ ਜਨਾਂ ਦੀ ਧੂੜ ਦੀ ਪ੍ਰਾਪਤੀ ਹੁੰਦੀ ਹੈ। ਜੋ ਰਤੇ ਰੰਗ ਗੋਵਿੰਦ ਕੈ, ਹਉ ਤਿਨ ਬਲਿਹਾਰੇ ਜਾਉ। ਜੋ ਉਸ ਵਾਹਿਗੁਰੂ ਦੇ ਰੰਗ ਦੇ ਵਿੱਚ ਰਤੇ ਹੋਏ ਹਨ, ਉਸ ਵਾਹਿਗੁਰੂ ਦੇ ਸਿਮਰਨ ਦੇ ਨਾਲ ਸਦਾ ਹੀ ਰਤੇ ਹੋਏ ਹਨ, ਉਸ ਵਾਹਿਗੁਰੂ ਦੀਆਂ ਜੋ ਸਦਾ ਹੀ ਸਿਫਤ ਸਲਾਹਾਂ ਕਰਦੇ ਹਨ, ਜੋ ਉਸ ਵਾਹਿਗੁਰੂ ਦੇ ਸ਼ਬਦ ਦੇ ਰਾਹੀਂ, ਗੁਰੂ ਦੀ ਬਖਸ਼ੀ ਹੋਈ ਬਾਣੀ ਦੇ ਰਾਹੀਂ ਸਦਾ ਹੀ ਗੁਣ ਗਾਉਂਦੇ ਹਨ। ਜੋ ਰਤੇ ਰੰਗ ਗੋਵਿੰਦ ਕੇ, ਜੋ ਰਤੇ ਰੰਗ ਗੋਵਿੰਦ ਕੈ, ਹਉ ਤਿਨ ਬਲਿਹਾਰੈ ਜਾਉ। ਸਤਿਗੁਰੂ ਜੀ ਕਹਿੰਦੇ ਹਨ, ਮੈਂ ਉਹਨਾਂ ਤੋਂ ਬਲਿਹਾਰ ਜਾਂਦਾ ਹਾਂ ਜਿਹੜੇ ਉਸ ਵਾਹਿਗੁਰੂ ਦੇ ਰੰਗ ਦੇ ਵਿੱਚ ਰਤੇ ਹੋਏ ਹਨ। ਇਹੋ ਜਿਹੇ ਗੁਰਮੁਖ ਉਹਨਾਂ ਦੇ ਅੱਗੇ ਆਖਾਂ ਬਿਰਥਾ ਜੀ ਕੀ, ਹਰ ਸੱਜਣ ਮੇਲੋ ਰਾਏ। ਇਹੋ ਜਿਹੇ ਗੁਰਮੁਖ ਜੋ ਉਸ ਗੋਬਿੰਦ ਦੇ ਰੰਗ ਦੇ ਵਿੱਚ ਰੰਗੇ ਹੋਏ ਹਨ, ਜੋ ਇੱਕ ਮਨ ਇੱਕ ਚਿੱਤ ਨਾਲ ਉਸ ਵਾਹਿਗੁਰੂ ਦੀ ਆਰਾਧਨਾ ਕਰਦੇ ਹਨ, ਜੋ ਗੁਰਮੁਖ ਸਦਾ ਹੀ ਉਸ ਵਾਹਿਗੁਰੂ ਦਾ ਨਾਮ ਜਪਦੇ ਹਨ, ਉਹਨਾਂ ਦੇ ਅੱਗੇ ਆਖਾਂ ਬਿਰਥਾ ਜੀ ਕੀ, ਹਰ ਸੱਜਣ ਮਿਲੋ ਰਾਏ। ਉਹਨਾਂ ਦੇ ਅੱਗੇ ਆਪਣੀ ਜੀ ਦੀ ਬਿਰਥਾ ਦੱਸਦਾ ਹਾਂ, ਆਪਣੇ ਅੰਦਰਲਾ ਦੁੱਖ ਦੱਸਦਾ ਹਾਂ, ਆਪਣੇ ਅੰਦਰਲੀ ਬਿਰਹਾ ਦੱਸਦਾ ਹਾਂ ਕਿ ਮੈਨੂੰ ਉਸ ਵਾਹਿਗੁਰੂ ਜੋ ਪਾਤਸ਼ਾਹ ਹੈ, ਰਾਏ ਹੈ, ਉਸ ਦੇ ਨਾਲ ਮਿਲਾ ਦਿਓ।
ਗੁਰ ਪੂਰੈ ਮਿਲਾਇਆ, ਜਨਮ ਮਰਨ ਦੁਖ ਜਾਏ। ਉਹ ਜੋ ਸੱਜਣ ਪਾਤਸ਼ਾਹ ਹੈ, ਉਸ ਦੇ ਨਾਲ ਪੂਰੇ ਗੁਰੂ ਨੇ ਮਿਲਾ ਦਿੱਤਾ। ਗੁਰ ਪੂਰੈ ਮਿਲਾਇਆ, ਜਨਮ ਮਰਨ ਦੁਖ ਜਾਏ। ਜਦੋਂ ਉਸ ਵਾਹਿਗੁਰੂ ਦਾ ਮੇਲ ਹੋ ਗਿਆ, ਗੁਰ ਪੂਰੇ ਨੇ ਉਸ ਵਾਹਿਗੁਰੂ ਦੇ ਨਾਲ ਮਿਲਾ ਦਿੱਤਾ, ਤੇ ਜੋ ਜਨਮ ਮਰਨ, ਜਨਮ ਤੋਂ ਲੈ ਕੇ ਮਰਨ ਤੱਕ ਜੋ ਵੀ ਦੁੱਖ ਸਨ, ਉਹ ਸਾਰੇ ਖਤਮ ਹੋ ਗਏ। ਜਨ ਨਾਨਕ ਪਾਇਆ ਅਗੰਮ ਰੂਪ, ਅਨੰਤ ਨਾ ਕਾਹੂ ਜਾਏ। ਇਹ ਦਾਸ ਨਾਨਕ ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਪਾਇਆ ਅਗੰਮ ਰੂਪ, ਜਦੋਂ ਉਸ ਅਗੰਮ ਪਰਮਾਤਮਾ ਨੂੰ ਪਾ ਲਿਆ, ਉਹ ਪਰਮਾਤਮਾ, ਉਹ ਵਾਹਿਗੁਰੂ ਜਿਸ ਤੱਕ ਕਿ ਪਹੁੰਚਿਆ ਹੀ ਨਹੀਂ ਜਾ ਸਕਦਾ, ਉਸ ਦੀਆਂ ਸਿਫਤ ਸਲਾਹਾਂ ਤਾਂ ਕੀਤੀਆਂ ਜਾ ਸਕਦੀਆਂ ਹਨ, ਪਰ ਸਿਫਤ ਸਲਾਹਾਂ ਦੇ ਇਹ ਨਹੀਂ ਕਿ ਉਸ ਤੱਕ ਪਹੁੰਚ ਹੋ ਸਕੇ। ਜਨ ਨਾਨਕ ਪਾਇਆ ਅਗੰਮ ਰੂਪ, ਜਦੋਂ ਉਹ ਅਗੰਮ ਰੂਪ ਦੀ ਪ੍ਰਾਪਤੀ ਹੋ ਗਈ, ਉਸ ਪਰਮਾਤਮਾ ਦੀ ਪ੍ਰਾਪਤੀ ਹੋ ਗਈ, ਅਨੰਤ ਨਾ ਕਾਹੂ ਜਾਏ। ਫਿਰ ਇਹ ਮਨੁੱਖ ਜੋ ਹੈ ਉਹ ਫਿਰ ਕਿਸੇ ਹੋਰ ਪਾਸੇ ਨਹੀਂ ਜਾਂਦਾ। ਜਦੋਂ ਉਸ ਵਾਹਿਗੁਰੂ ਦੀ ਪ੍ਰਾਪਤੀ ਹੋ ਜਾਂਦੀ ਹੈ, ਫਿਰ ਇਹ ਸਿਰਫ ਉਸ ਇੱਕ ਵਾਹਿਗੁਰੂ ਦਾ ਹੀ ਸਿਮਰਨ ਕਰਦਾ ਹੈ, ਫਿਰ ਕਿਸੇ ਹੋਰ ਧਾਰਮਿਕ ਆਡੰਬਰਾਂ ਦੇ ਵਿੱਚ, ਕਰਮ ਕਾਂਡਾਂ ਦੇ ਵਿੱਚ ਨਹੀਂ ਪੈਂਦਾ। ਉਹ ਕਿਸੇ ਹੋਰ ਪਾਸੇ ਉਹਦਾ ਮਨ ਜਾਂਦਾ ਹੀ ਨਹੀਂ ਹੈ। ਜਨ ਨਾਨਕ ਪਾਇਆ ਅਗੰਮ ਰੂਪ, ਅਨੰਤ ਅਨੰਤ ਹੋਰ ਪਾਸੇ, ਉਸ ਵਾਹਿਗੁਰੂ ਨੂੰ ਛੱਡ ਕੇ ਕਿਸੇ ਹੋਰ ਪਾਸੇ ਅਨੰਤ ਨਾ ਕਾਹੂ ਜਾਏ। ਫਿਰ ਇਹੋ ਜਿਹਾ ਮਨੁੱਖ ਜਿਸ ਨੇ ਉਸ ਵਾਹਿਗੁਰੂ ਦੀ ਪ੍ਰਾਪਤੀ ਕਰ ਲਈ, ਉਹ ਫਿਰ ਕਿਸੇ ਪਾਸੇ ਹੋਰ ਪਾਸੇ ਆਪਣਾ ਮਨ ਨਹੀਂ ਟਿਕਾਉਂਦਾ। ਉਹ ਸਿਰਫ ਸਦਾ ਉਸ ਵਾਹਿਗੁਰੂ ਦੇ ਨਾਲ ਹੀ ਜੁੜਿਆ ਰਹਿੰਦਾ ਹੈ, ਉਸ ਵਾਹਿਗੁਰੂ ਦੇ ਹੀ ਗੁਣ ਗਾਉਂਦਾ ਹੈ, ਉਸ ਵਾਹਿਗੁਰੂ ਦੇ ਗੁਣ ਗੁਰੂ ਦੀ ਬਖਸ਼ੀ ਹੋਈ ਬਾਣੀ ਦੇ ਰਾਹੀਂ ਸਦਾ ਉਸ ਦੇ ਗੁਣ ਗਾਉਂਦਾ ਹੈ, ਉਸ ਦੀਆਂ ਹੀ ਸਿਫਤ ਸਲਾਹਾਂ ਕਰਦਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।